ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਜਾਰੀ ਹੁਕਮਾਂ ਅਨੁਸਾਰ ਪੂਰੇ ਸੂਬੇ ਦੀਆਂ ਟਰੱਕ ਯੂਨੀਅਨਾਂ ਦਾ ਪ੍ਰਧਾਨਗੀ ਸਿਸਟਮ ਭੰਗ ਕਰ ਦਿੱਤਾ ਗਿਆ ਹੈ, ਪਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਟਰੱਕ ਯੂਨੀਅਨ ਦੇ ਨੁਮਾਇੰਦਿਆਂ ਵੱਲੋਂ ਧੱਕੇ ਨਾਲ ਟਰੱਕ ਆਪਰੇਟਰਾਂ ਤੋਂ 1000 ਰੁਪਏ ਪ੍ਰਤੀ ਟਰੱਕ ਗੁੰਡਾ ਟੈਕਸ ਵਸੂਲਿਆ ਜਾ ਰਿਹਾ ਹੈ, ਜਿਸ ਲਈ ਅੱਜ ਸਾਰੇ ਟਰੱਕ ਆਪਰੇਟਰਾਂ ਨੇ ਇਕੱਤਰ ਹੋ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਜਗਜੀਤ ਸਿੰਘ ਨਾਲ ਮੁਲਾਕਾਤ ਕਰ ਸਾਰੀ ਕਹਾਣੀ ਵਿਸਥਾਰ ਨਾਲ ਦੱਸੀ। ਇਸ ਮੌਕੇ ਗੱਲਬਾਤ ਕਰਦਿਆਂ ਟਰੱਕ ਆਪਰੇਟਰਾਂ ਨੇ ਕਿਹਾ ਕਿ ਅਸੀਂ ਤਾਂ ਪਹਿਲਾਂ ਹੀ ਮੰਦੀ ਦੀ ਮਾਰ ਝੱਲ ਰਹੇ ਹਾਂ ਤੇ ਉੱਪਰੋਂ ਟਰੱਕ ਮਗਰ 1000 ਰੁਪਏ ਦਾ ਇਹ ਗੁੰਡਾ ਟੈਕਸ ਸਾਡੇ ਬੱਚੇ ਭੁੱਖੇ ਮਾਰਨ ਤੇ ਤੁਲਿਆ ਹੋਇਆ ਹੈ, ਜਿਸ ਦਾ ਜਲਦ ਕੋਈ ਹੱਲ ਕੀਤਾ ਜਾਣਾ ਚਾਹੀਦਾ ਹੈ।
ਟਰੱਕ ਆਪਰੇਟਰ ਪਹਿਲੇ ਬਹੁਤ ਦੁਖੀ ਸਾਡੇ ਭਰਾ, ਕਿਸੇ ਗੱਲ ਦੀ ਕੋਈ ਇਹ ਨਹੀਂ ਕਹਿ ਸਕਦਾ ਵੀ ਬੜਾ ਸੁਖੀ ਹੈ, ਬੜੀ ਮਜਬੂਰੀ ਨਾਲ ਟਾਈਮ ਪਾਸ ਹੋ ਰਿਹਾ। ਪਰ ਇਹ ਵੀ ਟਰੱਕ ਯੂਨੀਅਨ ਬਾਰੇ ਜੋ ਕੈਪਟਨ ਸਾਹਿਬ ਨੇ ਫੈਸਲਾ ਲਿਆ, ਸਰਕਾਰ ਚਲਾਉਣੀ ਹੈ, ਉਹਨਾਂ ਨੂੰ ਪਤਾ ਉਹ ਚੰਗਾ ਫੈਸਲਾ ਲਿਆ ਉਹਨਾਂ ਨੇ, ਉਹਨਾਂ ਸੋਚ ਸਮਝ ਕੇ ਲਿਆ ਬੈਠ ਕੇ ਰਲ ਕੇ ਕੈਬਨਿਟ 'ਚ। ਮੈਂ ਇਹ ਗੱਲ ਕਰਨੀ ਚਾਹੁੰਦਾ ਵੀ ਜੇ ਫੈਸਲਾ ਲੈ ਲਿਆ ਕੈਪਟਨ ਸਾਹਿਬ ਨੇ, ਤੇ ਜਿਹੜੇ ਹੁਣ ਜੇ ਉਹਨਾਂ ਦੀ ਪਾਰਟੀ ਦੇ ਹੀ, ਮਤਲਬ ਜਿਹੜੀ ਪਾਰਟੀ ਚੱਲ ਰਹੀ ਹੈ ਇਸ ਟਾਈਮ ਸਰਕਾਰ ਹੈ, ਉਸੇ ਸਰਕਾਰ ਦੇ ਹੀ ਨੁਮਾਇੰਦੇ ਬਣ ਕੇ ਪ੍ਰਧਾਨ ਬੈਠੇ ਆ, ਉਹ ਕਹਿੰਦੇ ਨਹੀਂ ਅਸੀਂ ਯੂਨੀਅਨ ਨਹੀਂ ਛੱਡਣੀ, ਪੈਸੇ ਵੀ ਲੈ ਰਹੇ ਆ, ਪਰਚੀ ਕੱਟ ਰਹੇ, ਜੇ ਪਰਚੀ ਨਹੀਂ ਕੱਟਦਾ ਉਹਦੀ ਗੱਡੀ 'ਤੇ ਉਹਦੇ ਨੰਬਰ 'ਤੇ ਗੋਲ ਮਾਰ ਦਿੰਦੇ। 1000 ਰੁਪਇਆ ਪਰ ਗੱਡੀ ਲੈ ਰਹੇ ਜੀ, ਸਾਡੇ 1000 ਤੋਂ 1100 ਗੱਡੀ ਆ ਤੇ 11 ਲੱਖ ਰੁਪਇਆ ਕਰੀਬ 10 ਲੱਖ 11 ਲੱਖ ਰੁਪਇਆ ਪਰਚੀਆਂ ਦਾ ਇਕੱਲਾ ਬਣਦਾ, ਜਿਹੜਾ ਕਿ ਉਹ ਪਰਚੀਆਂ ਨਜਾਇਜ਼ ਹੁਣ ਕੱਟ ਰਹੇ ਆ। ਜਿਹਨੇ ਨਹੀਂ ਦਿੱਤੀ ਉਹਦੀ ਗੱਡੀ 'ਤੇ ਗੋਲ ਵੱਜ ਗਿਆ, ਉਹਦਾ ਨੰਬਰ ਉੱਥੇ ਖੜ੍ਹ ਗਿਆ, ਨੰਬਰ ਜਿਹਨੇ ਪੈਸੇ ਨਹੀਂ ਦਿੰਦਾ ਉਹਨੇ ਨੰਬਰ ਨਹੀਂ ਕੱਟਣਾ। ਅਸੀਂ ਮੰਗ ਇਹ ਕਰਦੇ ਹਾਂ ਵੀ ਪਹਿਲੇ ਨੰਬਰ 'ਤੇ ਜੋ ਕੈਪਟਨ ਸਾਹਿਬ ਨੇ ਕਹਿ ਤਾ ਵੀ ਪ੍ਰਧਾਨਗੀ ਖਤਮ, ਯੂਨੀਅਨ ਖਤਮ, ਤੇ ਫਿਰ ਇਹ ਪ੍ਰਧਾਨ ਪ੍ਰਧਾਨ ਤੋਂ ਮਤਲਬ ਕੈਪਟਨ ਸਾਹਿਬ ਤੋਂ ਉੱਪਰ ਹੋ ਗਏ ਆ ਵੀ ਕੈਪਟਨ ਸਾਹਿਬ ਦਾ ਜਿਹੜਾ ਫੈਸਲਾ ਉਹ ਇਹਨਾਂ ਨੂੰ ਮਨਜ਼ੂਰ ਨਹੀਂਗਾ, ਜਾਂ ਇਹ ਕੈਪਟਨ ਸਾਹਿਬ ਦੇ ਉਲਟ ਚੱਲਣਾ ਚਾਹੁੰਦੇ ਆ। ਅਸੀਂ ਇਹ ਗੱਲ ਕਰਦੇ ਹਾਂ ਵੀ ਜੇ ਪ੍ਰਧਾਨ ਹੈਗਾ, ਜੇ ਕੈਪਟਨ ਸਾਹਿਬ ਦੇ ਅੰਡਰ ਚੱਲਦਾ ਤੇ ਫਿਰ ਕੈਪਟਨ ਸਾਹਿਬ ਦਾ ਫੈਸਲਾ ਮੰਨ ਕੇ ਬਾਹਰ ਹੋਵੇ ਤੇ ਯੂਨੀਅਨ ਦੀ ਪਰਚੀ ਜਿਹੜੀ ਚੱਲਦੀ ਹੈ, ਪੈਸੇ ਲੈਂਦੇ ਆ, ਲੋਕਾਂ ਤੋਂ ਇਕੱਠੇ ਕਰਦੇ ਆ, ਇਹ ਬੰਦ ਕਰਨ।
ਉਧਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਜਗਜੀਤ ਸਿੰਘ ਨੇ ਕਿਹਾ ਕਿ ਉਹ ਇਹਨਾਂ ਟਰੱਕ ਆਪਰੇਟਰਾਂ ਦੀਆਂ ਮੰਗਾਂ ਤੇ ਮੁਸ਼ਕਿਲਾਂ ਮੁੱਖ ਮੰਤਰੀ ਅਤੇ ਵਿੱਤ ਮੰਤਰੀ ਕੋਲ ਰੱਖਣਗੇ।
ਅੱਜ ਦੀ ਇਹ ਮੁਕਤਸਰ ਦੇ ਟਰੱਕ ਯੂਨੀਅਨ ਦੀ ਮੀਟਿੰਗ ਰੱਖੀ ਗਈ ਆ ਟਰੱਕ ਯੂਨੀਅਨ ਦੇ ਆਪਰੇਟਰ ਸਾਹਿਬਾਨਾਂ ਦੀ।
ਇਸ ਕਰਕੇ ਰੱਖੀ ਹੈ ਕਿ ਇਹਨਾਂ ਦੇ ਮਨਾਂ ਦੇ ਵਿੱਚ ਵੀ ਸ਼ੰਕਾ ਸੀ ਕਿ ਜਿਹੜੀਆਂ ਯੂਨੀਅਨਾਂ ਭੰਗ ਕਰਤੀਆਂ ਸਾਰੇ ਪੰਜਾਬ ਦੀਆਂ, ਔਰ ਇਹ ਜਿਹੜਾ ਫੈਸਲਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਲਿਆ, ਕਿਤੇ ਇਹ ਨਾ ਹੋਵੇ ਇਹਦੇ ਨਾਲ ਸਾਡਾ ਟਰੱਕ ਆਪਰੇਟਰਾਂ ਦਾ, ਟਰੱਕ ਮਾਲਕਾਂ ਦਾ, ਟਰੱਕਾਂ ਦੇ ਡਰਾਈਵਰਾਂ ਦਾ, ਕੰਡਕਟਰਾਂ ਦਾ, ਸਾਰਿਆਂ ਦਾ ਨੁਕਸਾਨ ਹੋ ਜੇ। ਲੇਕਿਨ ਮੈਂ ਇਹ ਮੀਟਿੰਗ ਜਿਹੜੀ ਰੱਖੀ ਹੈ, ਇਹਨਾਂ ਨੂੰ ਭਰੋਸਾ ਦਿਵਾਉਣ ਲਈ ਰੱਖੀ ਹੈ। ਜਿੱਥੇ ਵੀ ਤੁਹਾਨੂੰ ਮੇਰੀ ਲੋੜ ਹੋਵੇ, ਮੈਂ ਇਹਨਾਂ ਦੇ ਹੱਕਾਂ ਦੇ ਲਈ ਲੜਾਈ ਲੜਨ ਨੂੰ, ਕੈਪਟਨ ਸਾਹਿਬ ਦੇ ਅੱਗੇ ਇਹਨਾਂ ਦੀ ਫਰਿਆਦ ਰੱਖਣ ਨੂੰ ਤਿਆਰ ਹਾਂ। ਲੇਕਿਨ ਆਹ 1200 ਰੁਪਇਆ ਉਹ ਯੂਨੀਅਨ ਦੇ ਪ੍ਰਧਾਨ ਨੂੰ ਦੇਣਾ ਬੰਦ ਕਰ ਦਿਓ। ਔਰ ਇਹਨਾਂ ਨੇ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਅੱਜ ਤੋਂ ਹੀ ਸਾਰੇ ਆਪਦੀ ਮੀਟਿੰਗ ਬੁਲਾ ਕੇ ਉੱਥੇ ਫੈਸਲਾ ਕਰ ਦੇਵਾਂਗੇ ਕਿ ਕੈਪਟਨ ਸਾਹਿਬ ਦਾ ਫੈਸਲਾ ਸਿਰ ਮੱਥੇ ਤੇ, ਤੇ ਸਾਨੂੰ ਇਹ ਵੀ ਪਤਾ ਹੈ ਕਿ ਕੈਪਟਨ ਸਾਹਿਬ ਜੋ ਵੀ ਕਰ ਰਹੇ ਆ ਪੰਜਾਬ ਦੇ ਭਲੇ ਲਈ ਕਰ ਰਹੇ ਆ।
ਸ਼੍ਰੀ ਮੁਕਤਸਰ ਸਾਹਿਬ ਤੋਂ Taje Khabar ਲਈ ਤਰਸੇਮ ਟੁੱਡੀ ਦੇ ਨਾਲ Alia Verma ਦੀ ਰਿਪੋਰਟ।
ਵਧੇਰੇ ਜਾਣਕਾਰੀ ਅਤੇ ਸਾਡੇ ਨਾਲ ਬਣੇ ਰਹਿਣ ਲਈ Taje Khabar ਤੁਰੰਤ ਸਬਸਕ੍ਰਾਈਬ ਕਰੋ।